ਜੀ ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਘਰ ਪਰਿਵਾਰ ਸਭ ਠੀਕ ਆ ਜੀ? ਅੱਜ ਤੁਹਾਡੇ ਲਈ ਜੀ ਇੱਕ ਨਵੀਂ ਵੀਡੀਓ ਲੈ ਕੇ ਆਇਆ ਤੇ ਸਵੇਰੇ ਸਵੇਰੇ ਕਰਤੇ ਜੀ ਵੀਡੀਓ ਦੀ ਸਟਾਰਟਿੰਗ, ਦੇਖ ਲਓ। ਤੇ ਬੱਦਲ ਹੀ ਹੋਇਆ ਜੀ ਅੱਜ, ਧੁੱਪ ਨਹੀਂ ਨਿਕਲੀ ਹਲੇ ਤੱਕ। ਤੇ ਰਾਤੀ ਜੀ ਮੀਂਹ ਵੀ ਬਹੁਤ ਪਿਆ ਜੀ, ਆਹ ਦੇਖ ਲਓ ਛੱਤ ਤੇ ਪਾਣੀ ਵੀ ਖੜਾ ਹਲੇ ਤੱਕ। ਤੇ ਆਪਣੀਆਂ ਛਤਰੀਆਂ ਕੱਲ੍ਹ ਦੀਆਂ ਖੜੀਆਂ ਜੀ, ਚਲੋ ਇਸ ਬਹਾਨੇ ਧੋ ਵੀ ਹੋ ਗਈਆਂ ਨਾਲੇ। ਤੇ ਹੁਣ ਆਪਣੇ ਕਬੂਤਰ ਖੋਲਦੇ ਆ, ਨਾਲੇ ਤੁਹਾਨੂੰ ਵੀ ਦਿਖਾਉਂਦੇ ਆ ਤੇ ਨਵੇਂ ਬੱਚੇ ਵੀ ਦਿਖਾਉਂਦੇ ਆ ਕਿੱਡੇ ਕਿੱਡੇ ਹੋ ਗਏ। ਤੇ ਅੱਜ ਕਬੂਤਰ ਉਡਾਉਣੇ ਤਾਂ ਨਹੀਂ ਜੀ ਆਪਾਂ ਕੋਈ ਵੀ, ਤੇ ਆਪਣੇ ਆਪ ਉੱਡ ਗਿਆ ਤਾਂ ਕੁਝ ਕਹਿ ਨਹੀਂ ਸਕਦੇ। ਤੇ ਚਲੋ ਹੁਣ ਆਪਣੇ ਕਬੂਤਰ ਬਾਹਰ ਆਣ ਹੌਲੀ ਹੌਲੀ। ਤੇ ਚਲੋ ਉੱਡਣ ਨਾ ਬਸ ਅੱਜ ਮੈਂ ਤਾਂ ਕਹਿੰਦਾ। ਲੋ ਜੀ ਸਾਰੇ ਕਬੂਤਰ ਆਪਣੇ ਆਉਂਦੇ ਪਏ ਵਾਰੀ ਵਾਰੀ ਬਾਹਰ। ਤੇ ਤੁਹਾਨੂੰ ਆਪਾਂ ਨਵੇਂ ਬੱਚੇ ਵੀ ਦਿਖਾਵਾਂਗੇ, ਹੁਣ ਬਾਹਰ ਆਣ ਬਸ, ਥੋੜ੍ਹੇ ਜਿਹੇ ਕਬੂਤਰ ਰਹਿੰਦੇ ਆ ਤੇ ਉਹ ਵੀ ਬਾਹਰ ਨਿਕਲਣਗੇ ਦੇਖ ਕੇ ਉਹਨਾਂ ਨੂੰ। ਲਓ ਜੀ ਆ ਜੀ ਨਵਾਂ ਬੱਚਾ ਜੀ ਲਾਲ ਸ਼ਰਾਜੀ ਦਾ, ਦੇਖ ਲਓ ਤੁਹਾਨੂੰ ਨੇੜੇ ਦਿਖਾਉਂਦਾ ਇੱਕ ਵਾਰ, ਆਹ ਦੇਖ ਲਓ ਜੀ ਐਡਾ ਵੱਡਾ ਹੋ ਗਿਆ ਜੀ, ਦੇਖ ਲਓ ਜੀ। ਛਤਰੀ ਤੇ ਬਹਿ ਜਾਂਦੇ ਜੀ ਆਪਣੇ ਆਪ, ਇੱਕ ਅੱਧਾ ਗੇੜਾ ਮਾਰ ਲੈਂਦੇ ਆ। ਹਾਲੇ ਤਾਂ ਜੀ ਆਸੇ ਪਾਸੇ ਬਹਿੰਦੇ ਆ, ਤੁਹਾਨੂੰ ਐਵੇਂ ਕਾਹਤੋਂ ਝੂਠ ਬੋਲਣਾ। ਇੱਕ ਦੋ ਦਿਨ ਹੋ ਗਏ ਜੀ ਇਹਨਾਂ ਨੂੰ ਅੱਧੇ ਉਡਾਰੀ ਮਾਰਦੇ ਨੇ ਮਾੜੀ ਮਾੜੀ, ਜ਼ਿਆਦਾ ਨਹੀਂ ਉੱਡਦੇ। ਕਦੀ ਆਹ ਕੋਠੇ ਤੇ ਬਹਿ ਜਾਂਦੇ ਆ, ਕਦੀ ਇਹਦੇ ਸਾਹਮਣੇ ਬਹਿ ਜਾਂਦੇ ਆ। ਚਲੋ ਕੋਈ ਨਹੀਂ, ਹੌਲੀ ਹੌਲੀ ਪੱਕੇ ਹੋ ਗਏ ਕਰਦੇ। ਤੇ ਆਹ ਬੱਚਾ ਨਿਕਲਿਆ, ਦੂਸਰੇ ਵਾਲੇ ਬਾਹਰ ਨਿਕਲੇ ਨਹੀਂ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਚਲੋ ਜੀ ਦੂਸਰਾ ਵੀ ਨਿਕਲਣ ਲੱਗਾ ਬੱਚਾ ਬਾਹਰ, ਦੇਖ ਲਓ ਜੀ ਦੂਸਰਾ ਜੀ ਵੱਡਾ ਬੱਚਾ, ਦੇਖ ਲਓ ਕਿੱਡਾ ਵੱਡਾ ਹੋ ਗਿਆ ਜੀ। ਚਲੋ ਫੇਰ ਖੁੱਡੇ ਵਿੱਚ ਵੜ ਗਿਆ। ਤੇ ਨਾਲੇ ਪਾਣੀ ਕੱਢ ਲਈਏ ਪਹਿਲਾਂ ਖੁੱਡੇ 'ਚ, ਫਿਰ ਤੁਹਾਨੂੰ ਐਨ ਲਾਗੇ ਤੋਂ ਦਿਖਾ ਦਾਂਗੇ ਇੱਕ ਵਾਰ। ਲਓ ਜੀ ਪਾਣੀ ਤਾਂ ਡੋਲਤਾ ਤੇ ਕਬੂਤਰ ਤਾਂ ਆਪਣੇ ਪਾਣੀ ਵਿੱਚ ਚੋਗਦੇ ਪਏ ਆ। ਤੇ ਲਓ ਜੀ ਧੁੱਪ ਵੀ ਨਿਕਲ ਆਈ ਹੁਣ, ਹੁਣ ਨਿਕਲੀ ਜੀ ਕੜਾਕੇ ਦੀ ਧੁੱਪ ਐਨ। ਤੇ ਦਾਣੇ ਤਾਂ ਅੱਜ ਕੱਲ੍ਹ ਦੇ ਪਏ ਆ, ਹਾਲੇ ਤਾਂ ਨਹੀਂ ਪਾਉਣੇ ਜੀ। ਤੇ ਹੁਣ ਤੁਹਾਨੂੰ ਬੱਚਾ ਦਿਖਾਉਂਦੇ ਆ ਲਾਗੇ ਤੋਂ, ਨਾਲੇ ਤੁਹਾਨੂੰ ਖੁੱਡੇ ਦਾ ਮਾਹੌਲ ਵੀ ਦਿਖਾਈ ਦਿੰਦੇ ਆ। ਆਹ ਦੇਖ ਲਓ ਜੀ ਬੱਚਾ, ਰੁਕੋ ਲਾਈਟ ਜਗਾਉਣਾ ਮਾੜੀ ਜਿਹੀ। ਆਹ ਜੀ ਵੱਡਾ ਬੱਚਾ ਜੀ ਆਹ ਵਾਲਾ, ਇਹਨੂੰ ਫੜ ਕੇ ਬਾਹਰ ਹੀ ਕੱਢਦਾ, ਹੱਥ ਕਢਾਉਂਦੇ ਜੀ ਇੱਕ ਸਹਿਜੇ ਕਿਤੇ। ਆਹ ਦੇਖ ਲਓ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਇੱਕ ਵਾਰ। ਆਹ ਦੇਖ ਲਓ ਚਿੱਟੀਆਂ ਅੱਖਾਂ ਬਣਦੀਆਂ ਪਈਆਂ ਇਹਦੇ।
ਰੰਗ ਬਹੁਤ ਸੋਹਣਾ ਨਿਕਲਿਆ ਜੀ ਇਹਦੇ, ਪਰ ਕੰਨੀਆਂ ਨਾ ਕਾਲੀਆਂ ਤੇ ਪੂਛ ਵੀ ਕਾਲੀ ਹੈ ਇਹਦੀ ਮਾੜੀ ਮਾੜੀ। ਤੇ ਆਹ ਜੀ ਦੂਸਰਾ ਬੱਚਾ ਤੁਹਾਨੂੰ ਵੀ ਦਿਖਾਉਣਾ। ਦੇਖ ਲਓ ਜੀ, ਦੋਨੇ ਇਕੱਠੇ ਆ ਉਦਾਂ, ਮਤਲਬ ਇੱਕੇ ਮਾਂ-ਬਾਪ ਦੇ। ਦੇਖ ਲਓ ਫਰਕ ਕਿੰਨਾ ਜੀ, ਉਹ ਬੱਚਾ ਕਿੱਡਾ ਹੋ ਗਿਆ ਤੇ ਆਹ ਦੇਖੋ ਜੀ ਕਿੰਨਾ ਕੱਲ। ਤੇ ਇਹਦੇ ਸੱਟ ਵੀ ਲੱਗੀ ਸੀ ਨਾ ਸਿਰ ਤੇ, ਹੁਣ ਤਾਂ ਜ਼ਖਮ ਸੈੱਟ ਹੋ ਗਿਆ ਵਾ ਤੇ ਕੋਈ ਨਹੀਂ, ਵੀ ਬਾਹਰ ਆ ਜਾਊਗਾ। ਤੇ ਨਾਲੇ ਜੀ ਆਪਣੀਆਂ ਕਬੂਤਰੀਆਂ ਬੈਠੀਆਂ ਜੀ, ਆਂਡੇ ਦੇ ਦਿੱਤੇ ਇਹਨਾਂ ਨੇ। ਆਹ ਦੇਖ ਲਓ ਜੀ, ਆਹ ਕਬੂਤਰੀ ਨੇ ਆਂਡੇ ਧਰ ਲਏ ਸੀ ਜੀ ਦੋਨੇ ਜੀ, ਤੇ ਮੈਂ ਕਿਹਾ ਐਤਕੀ ਬੱਚੇ ਕਢਾ ਲਾਂਦੇ ਇਹਨਾਂ ਦੇ। ਤੇ ਇਹਨੇ ਦੋ ਆਂਡੇ ਧਰੇ ਸੀਗੇ ਤੇ ਇੱਕ ਆਂਡਾ ਚੱਕ ਕੇ ਨਾ ਮੈਂ ਉਹ ਕਬੂਤਰੀ ਥੱਲੇ ਰੱਖਤਾ ਆਪਣੀ ਕਾਲੇ ਸ਼ਿਰਾਜੀ ਦੀ ਕਬੂਤਰੀ ਥੱਲੇ, ਕਿਉਂਕਿ ਉਹਨੇ ਵੀ ਆਂਡੇ ਧਰੇ ਸੀ, ਉਹਦੇ ਆਂਡੇ ਮੈਂ ਚੱਕਦੇ ਸੀਗੇ। ਤੇ ਤੁਹਾਨੂੰ ਪਤਾ ਪਹਿਲਾਂ ਵੀ ਇਹ ਕਬੂਤਰੀ ਦਾ ਮੈਂ ਆਂਡਾ ਨਾ ਇਹ ਥੱਲੇ ਰੱਖਿਆ ਸੀਗਾ ਤੇ ਉਹ ਟੁੱਟ ਗਿਆ ਸੀਗਾ ਜੀ, ਬੱਚਾ ਫਿਰ ਵਿੱਚੇ ਮਰ ਗਿਆ ਸੀ ਵਿਚਾਰਾ, ਥੋੜ੍ਹੇ ਦਿਨ ਹੀ ਰਹਿੰਦੇ ਸੀਗੇ ਨਿਕਲਣ ਨੂੰ। ਤੇ ਹੁਣ ਫਿਰ ਆਂਡੇ ਰੱਖੇ ਆ, ਤੇ ਇੱਕ ਇਹਦੇ ਥੱਲੇ ਆ ਤੇ ਇੱਕ ਉਹਦੇ ਥੱਲੇ ਆ ਜੀ ਇਹ ਕਬੂਤਰੀ ਦਾ। ਤੇ ਚਲੋ ਦੇਖਦੇ ਕਦੋਂ ਤੱਕ ਬੱਚੇ ਕੱਢਦੇ ਆ। ਤੇ ਜੇ ਖੁੱਡਾ ਵੀ ਕਾਫੀ ਗੰਦਾ ਹੋਇਆ ਤੁਹਾਡੇ ਸਾਹਮਣੇ ਦੇਖ ਲਓ, ਕੋਈ ਨਹੀਂ ਕਰਾਂਗੇ ਸਾਫ਼ ਜੀ। ਤੇ ਨਾਲੇ ਹੁਣ ਜੀ ਆ ਬੱਚੇ ਥੋੜ੍ਹੇ ਜਿਹੇ ਹੋਰ ਵੱਡੇ ਹੋਏ ਨੇ ਨਾ, ਆਹ ਵਾਲਾ ਦੂਸਰਾ ਤਾਂ ਹੋ ਹੀ ਗਿਆ, ਕੋਈ ਚੱਕਰ ਨਹੀਂ ਉਹਦਾ, ਆਹ ਥੋੜ੍ਹਾ ਵੱਡਾ ਹੋ ਜੇ ਤੇ ਟੋਕਰੀਆਂ ਕੱਢ ਦੇਣੀਆਂ ਜੀ ਵਿੱਚੋਂ, ਐਵੇਂ ਖਲਾਰਾ ਜਿਹਾ ਪਿਆ ਨਾ, ਐਵੇਂ ਚੱਕ ਦੇਣਾ ਹੁਣ ਜੀ। ਹੁਣ ਨਹੀਂ ਬੱਚੇ ਕਢਾਉਣੇ ਨਾਲੇ। ਤੇ ਮੌਸਮ ਵੀ ਤੁਹਾਨੂੰ ਪਤਾ ਹੁਣ ਬਦਲਣ ਲੱਗ ਪਿਆ ਥੋੜ੍ਹਾ ਥੋੜ੍ਹਾ। ਤੇ ਦੇਖ ਲਓ ਜੀ ਆਪਣੇ ਸਾਰੇ ਕਬੂਤਰ ਐਨ ਘੁੰਮਦੇ ਪਏ ਮਜ਼ੇ ਨਾਲ। ਤੇ ਉਹਨਾਂ ਛੋਟੇ ਬੱਚੇ ਨੇ ਬਾਹਰ ਆਣਾ, ਦੇਖਿਓ ਮੈਂ ਮਾੜਾ ਸਾਈਡ ਨੂੰ ਹੋਵਾਂ, ਦੇਖ ਲਓ ਨਿੱਕਾ ਜਿਹਾ। ਤੇ ਨਾਲੇ ਜੀ ਆਪਣੇ ਜਿਹੜੇ ਹੁੰਦੇ ਨਾ ਉਹ ਤਿੰਨ ਬੱਚੇ ਉਡਾਏ ਸੀ, ਜਿਹੜੇ ਤੁਸੀਂ ਪਿਛਲੀ ਵੀਡੀਓ ਦੇਖ ਲਿਓ ਚੈਨਲ ਤੇ, ਜੇ ਨਹੀਂ ਹਲੇ ਤੱਕ ਦੇਖੀ ਤਾਂ, ਜਿਹੜੇ ਤਿੰਨ ਬੱਚੇ ਉਡਾਏ ਸੀ ਜੀ, ਤੇ ਜਿਹੜੇ ਜਿਹੜਾ ਜੀ ਇਹਦੇ ਨਾਲ ਦਾ ਬੱਚਾ ਸੀਗਾ, ਤੇ ਉਸ ਤੋਂ ਬਾਅਦ ਜੀ ਇੱਕ ਦਿਨ ਫੇਰ ਉਡਾਏ ਸੀ ਮੈਂ ਸਵੇਰੇ, ਤੇ ਉਹ ਬੱਚਾ ਜੀ ਬੈਰੀ ਲੈ ਗਈ ਜੀ। ਬੜਾ ਦੁੱਖ ਲੱਗਾ ਜੀ ਉਹ ਬੱਚੇ ਦਾ, ਬੈਰੀ ਲੈ ਗਈ ਜੀ ਉਹਨੂੰ ਵਿਚਾਰੇ ਨੂੰ। ਤੇ ਆਹ ਫਿਰ ਹੁਣ ਆਹੀ ਬੱਚਾ ਬਚਿਆ ਜੀ ਸਾਡੇ ਕੋਲ ਜੋੜੇ ਦਾ, ਆਹ ਵਾਲਾ ਕਬੂਤਰ ਆ ਜੀ, ਇਹਦਾ ਬੱਚਾ, ਇਹਦਾ ਨਾਲ ਦਾ ਭਰਾ ਜੀ ਲੈ ਗਈ। ਤੁਹਾਡੇ ਸਾਹਮਣੇ ਦੇਖ ਲਓ ਜੀ, ਪਿਛਲੀ ਵੀਡੀਓ ਵਿੱਚ ਉੱਡੇ ਵੀ ਕਿੰਨਾ ਜ਼ਿਆਦਾ ਸੀਗਾ, ਕਦੋਂ ਦੇ ਉਡਾਏ ਸੀ ਆਪਾਂ, ਮੇਰੇ ਹਿਸਾਬ ਨਾਲ ਡੇਢ ਕੁ ਘੰਟਾ, ਡੇਢ ਦੋ ਘੰਟੇ ਉੱਡੇ ਗਏ ਸੀ ਉਦੋਂ। ਤੇ ਦੁੱਖ ਲੱਗਾ ਜੀ ਬੱਚੇ ਦਾ ਕਾਫੀ। ਤੇ ਨਾਲੇ ਛਤਰੀ ਦੇ ਐਨ ਪੱਕੇ ਹੋ ਗਏ ਸੀ ਆਪਣੇ, ਨਾ ਉਹ ਆਸੇ-ਪਾਸੇ ਹੁਣ ਬੈਠੇ ਸੀਗੇ। ਤੇ ਚਲੋ ਕੋਈ ਨਹੀਂ, ਹੁਣ ਕਢਾ ਲਾਂਗੇ, ਦੇਖੋ ਕੀ ਬਣਦਾ ਹੁਣ, ਬੱਚੇ ਕਿੱਦਾਂ ਹੀ ਨਿਕਲਦੇ ਆ। ਪਹਿਲਾਂ ਤਾਂ ਰੰਗ ਵਧੀਆ ਨਿਕਲਿਆ ਨਾਲੇ ਜੀ ਇਹਨਾਂ ਦਾ, ਦੇਖ ਲਓ। ਤੇ ਥੋੜ੍ਹੇ ਦਾਣੇ ਪਾ ਦਿੰਦੇ ਆ ਸੁੱਕੇ ਪਾਸੇ, ਉੱਡਣ ਨਾ ਬਸ, ਤਾਂ ਹੀ ਨਹੀਂ ਮੈਂ ਹੁਣ ਉਡਾਉਂਦਾ, ਜਦ ਦੁੱਖ ਬਹੁਤ ਲੱਗਦਾ ਜਦੋਂ ਬੈਰੀ ਚੱਕ ਕੇ ਲੈ ਜਾਂਦੀ ਨਾ। ਕਿੱਡਾ ਵੱਡਾ ਨਾਲੇ ਬੱਚਾ ਸੀਗਾ ਜੀ ਉਹ। ਇੱਧਰ ਪੱਧਰੇ ਪਾ ਦਿੰਦਾ ਦਾਣੇ ਇੱਕ ਵਾਰ, ਥੋੜ੍ਹੇ ਪਾਉਂਦਾ ਜੀ, ਪਹਿਲਾਂ ਤਾਂ ਖਾਣੇ ਇਹਨਾਂ ਨੇ ਥੋੜ੍ਹੇ ਹੀ ਆ। ਇੱਧਰ ਪਾਣੀ ਵੀ ਲਿਆਂਦਾ, ਇਹ ਵੀ ਚੱਕ ਲਵਾਂ।
ਉੱਡਾ ਨਾ ਜੀ, ਬਸ ਪਾਣੀ ਪਾ ਦਈਏ। ਲੋ ਜੀ, ਉੱਡ ਗਏ। ਲਾਲ ਸ਼ਰਾਜੀ ਤੇ ਉਹਦੀ ਕਬੂਤਰੀ। ਚਲੋ ਦੋ ਤਿੰਨ ਗੇੜੇ ਮਾਰ ਕੇ ਆਣਾ ਇਹਨਾਂ ਨੇ ਤਾਂ, ਕੋਈ ਚੱਕਰ ਹੀ ਨਹੀਂ ਇਹਨਾਂ ਦਾ। ਲੋ ਜੀ, ਕਬੂਤਰੀ ਤਾਂ ਆ ਗਈ, ਹੁਣ ਕਬੂਤਰ ਨੇ ਵੀ ਆ ਜਾਣਾ। ਉਹ ਜੀ ਨਵਾਂ ਬੱਚਾ ਬੈਠਾ ਛਤਰੀ ਤੇ ਹੁਣ, ਉਹ ਦੇਖ ਲਓ ਕਾਲਾ ਲਾਲ ਸ਼ਰਾਜੀ ਦੇ, ਉਹ ਦੇਖ ਲਓ। ਲੋ ਜੀ, ਮੈਂ ਹੁਣ ਕਬੂਤਰ ਖੁੱਡੇ ਵਿੱਚ ਬੰਦ ਕਰਨ ਲੱਗਾ ਸੀਗਾ ਤੇ ਜੀ ਆਪਣੇ ਚਾਰ ਕ ਬੱਚੇ ਉੱਡ ਗਏ ਆ, ਉਹ ਦੇਖ ਲਓ ਜੀ, ਚਾਰੇ ਉੱਡਣ ਦੇ ਆ ਜੀ। ਮੈਂ ਕਹਿੰਦਾ ਆਈ ਜਾਣ ਥੱਲੇ। ਤੇ ਚਲੋ ਹੁਣ ਦੇਖਦੇ ਆ ਕਦੋਂ ਤੱਕ ਆਉਂਦੇ ਆ। ਹੋਰ ਨਹੀਂ ਕੋਈ ਚੱਕਰ ਜੀ, ਬਸ ਬੈਰੀ ਦਾ ਡਰ ਆ। ਪਹਿਲਾਂ ਇੱਕ ਚੱਕ ਲਿਆ, ਹੁਣ ਐਵੇਂ ਕਾਹਤੋਂ ਹੋਰ ਕੋਈ ਮਰਾਉਣਾ ਵਿਚਾਰਾ। ਚਲੋ ਜੀ, ਆ ਵੀ ਆ ਗਿਆ ਥੱਲੇ, ਆ ਜਾ ਆ ਜਾ, ਚੱਕੋ ਜੀ, ਇੱਕ ਤਾਂ ਆ ਗਿਆ, ਉਹ ਤਿੰਨ ਰਹਿ ਗਏ ਜੀ ਬਸ ਹੁਣ। ਉੱਤੋਂ ਬੱਦਲ ਵੀ ਆ ਜੀ, ਹਵਾ ਵੀ ਚੱਲਣ ਦੀ ਮਾੜੀ ਮਾੜੀ, ਉਹ ਦੇਖ ਲਓ ਜੀ। ਤੇ ਬੱਦਲ ਕਾਫੀ ਚੜਿਆ ਇੱਧਰੋਂ ਹੁਣ, ਇੱਧਰ ਦਾ ਧੁੱਪੇ ਦੇਖੋ, ਇੱਧਰ ਧੁੱਪ ਨਿਕਲੀ ਐਨ ਸਾਫ਼ ਆ ਮੌਸਮ, ਇੱਧਰ ਬੱਦਲ ਹੀ ਬੱਦਲ। ਚਲੋ ਉੱਤਰ ਜਾਣੇ ਮੈਨੂੰ ਲੱਗਦਾ ਵੈਸੇ ਤੇ। ਚਲੋ ਜਦੋਂ ਥੱਲੇ ਆਉਂਦਾ ਤੁਹਾਨੂੰ ਹੁਣ ਉਦੋਂ ਦਿਖਾਉਂਦਾ। ਲੋ ਜੀ, ਮੈਂ ਛਤਰੀ ਵੱਡੀ ਖੜੀ ਕੀਤੀ ਹੁਣੀ ਤੇ ਜੀ ਆਪਣਾ ਨਵਾਂ ਬੱਚਾ ਵੀ ਉੱਡ ਗਿਆ ਅੱਜ। ਉਹ ਦੇਖ ਲਓ ਜੀ, ਉਹਦੇ ਨਾਲ ਉੱਪਰ ਉੱਡਣ ਦੇ ਆ ਜੀ, ਦੇਖ ਲਓ, ਉਹ ਦੇਖੋ, ਉਹੀ ਕੰਮ ਹੋ ਗਿਆ ਜੀ ਅੱਜ। ਆਸੇ ਪਾਸੇ ਹੁਣ ਇਹਨੇ ਬਹਿਣਾ ਤੇ ਇਹਨੇ ਤੰਗ ਬਹੁਤ ਕਰਨਾ ਸਾਰੀ ਦਿਹਾੜੀ ਮੈਨੂੰ ਲੱਗਦਾ। ਦੇਖ ਲਓ ਜੀ ਕਿੱਦਾਂ ਇਕੱਲਾ ਹੀ ਉੱਡਣ ਦਿਆ, ਇੱਧਰ ਜਾਣ ਦੇ ਆ, ਉਹ ਇਕੱਲਾ ਹੀ ਉੱਡੀ ਜਾਂਦਾ। ਇੱਕ ਮੌਸਮ ਉੱਤੋਂ ਖਰਾਬ, ਹਨੇਰੀ ਨੂੰ ਆਸੇ ਪਾਸੇ ਨਾ ਨਿਕਲ ਜੇ, ਹਲੇ ਘਰ ਦਾ ਇੰਨਾ ਪੱਕਾ ਵੀ ਹੈ ਨਹੀਂ। ਉਹ ਦੇਖ ਲਓ ਜੀ ਕਿੱਦਾਂ ਉੱਡਣ ਦਿਆ ਇਕੱਲਾ ਹੀ, ਤਾਂ ਚੜ੍ਹੀ ਜਾਂਦਾ ਵਾ। ਤੇ ਹੁਣ ਮੈਂ ਕਬੂਤਰ ਕੱਢਦਾ ਬਾਹਰ, ਦੋ ਕੁ ਭੜਕਾਈਆਂ ਦਿੰਦਾ, ਸ਼ਾਇਦ ਆਈ ਜਾਵੇ ਥੱਲੇ। ਤੇ ਆਹ ਚਾਰ ਆਪਣੇ ਇੱਧਰ ਉੱਡਣ ਦੇ ਆ ਵੀ ਉੱਚੇ ਹੋਈ ਜਾਂਦੇ ਆ, ਤੇ ਉੱਧਰ ਉਹ ਇੱਕ ਉੱਡ ਗਿਆ ਜੀ। ਤੇ ਕਰਦਾ ਕੁਛ ਹੁਣ ਕਬੂਤਰ ਬਾਹਰ ਕੱਢਦਾ ਆਪਣੇ, ਤੇ ਬੱਚੇ ਤੇ ਵੀ ਨਿਗਾਹ ਰੱਖਣੀ ਪੈਣੀ, ਆਸੇ ਪਾਸੇ ਨਾ ਚੱਲ ਜੇ। ਚਲੋ ਹੁਣ ਕਬੂਤਰ ਆਪਣੇ ਦੋ ਤਿੰਨ ਬਾਹਰ ਕੱਢ ਲੈਂਦਾ ਹੋਰ। ਕਬੂਤਰ ਤਾਂ ਜੀ ਹੁਣ ਬਾਹਰ ਕੱਢੇ ਆ ਮੈਂ, ਹੁਣ ਇਹ ਉੱਤੇ ਥੱਲੇ ਹੋਈ ਜਾਂਦੇ ਛਤਰੀ ਤੇ ਵਾਰੀ ਵਾਰੀ। ਚਲੋ ਵੀ ਦੇਖੋ ਜੀ ਕਿੱਥੇ ਚੜ੍ਹ ਗਏ, ਤਾਂ ਲੱਗ ਗਏ ਜੀ, ਦੇਖ ਲਓ। ਦੇਖ ਲਓ ਜੀ ਕਿੰਨੇ ਉੱਚੇ ਆ, ਚਾਰ ਉੱਡਦੇ ਤੇ ਬੱਚਾ ਉਹ ਉੱਡਣ ਦੇ ਆ, ਵਿੱਚ ਜੇ ਇਕੱਠਾ ਹੋ ਜਾਂਦਾ, ਵਿੱਚ ਇਕੱਲਾ ਹੋ ਜਾਂਦਾ। ਆਹ ਦੇਖ ਲਓ, ਹੁਣ ਸਾਈਡ ਨੂੰ ਜਾਣਾ ਨੀ ਇਕੱਲੇ ਨੇ। ਆਹ ਦੇਖ ਲਓ ਜੀ, ਉਹ ਪਰਲੇ ਬੰਨੇ ਜਾਣਦੇ ਆ, ਆਹ ਇੱਧਰ ਉੱਡਣ ਦੇ ਆ। ਬਸ ਬੈਰੀ ਨਾ ਆਵੇ ਜੀ ਅੱਜ। ਤੇ ਨਵਾਂ ਬੱਚਾ ਜੀ ਪਹਿਲਾਂ ਵਾਰੀ ਉੱਡਿਆ ਅੱਜ, ਦੇਖ ਲਓ, ਕਾਫੀ ਉੱਚਾ ਲੱਗ ਗਿਆ, ਉਹਨਾਂ ਨਾਲੋਂ ਉੱਚਾ ਹੀ ਹੈ।
ਤੇ ਬੱਦਲ ਜੀ ਕਾਫੀ ਹੋ ਗਿਆ, ਇੱਧਰੋਂ ਚੜਿਆ ਹੁਣੇ। ਤੇ ਹਵਾ ਦੇਖੋ ਚੱਲਣ ਦੀ। ਤੇ ਕਬੂਤਰ ਆਪਣੇ ਨੀਵੇਂ ਹੋ ਗਏ, ਉਹ ਤਾਂ ਚੜੀ ਜਾਂਦਾ। ਆ ਕਬੂਤਰ ਆਪਣੇ ਆ ਆ ਗਏ ਦੇਖ ਲਓ ਥੱਲੇ ਹੁਣ, ਤੇ ਉਹ ਉੱਤੇ ਚੜੀ ਜਾਂਦਾ, ਉਹ ਦੇਖ ਲਓ ਉੱਚਾ ਲੱਗਣ ਜਾਂਦਾ ਹੋਰ। ਚਲੋ ਦੇਖਦੇ ਆ ਕੀ ਕਰਦੇ ਅੱਜ ਜੀ। ਆਪਣੀ ਕਾਲੀ ਕਬੂਤਰੀ ਤੇ ਇੱਕ ਕਾਲੇ ਸ਼ਰਾਜੀ ਦਾ ਬੱਚਾ ਉਤਰਿਆ ਵਾ, ਤੇ ਬਸ ਹੁਣ ਤਿੰਨ ਰਹਿ ਗਏ ਜੀ, ਦੋ ਵੱਡੇ ਬੱਚੇ ਤੇ ਇੱਕ ਆ ਨਵਾਂ ਬੱਚਾ। ਇਹਨਾਂ ਨੇ ਵੀ ਉਤਰ ਹੀ ਹੋਣਾ ਬਸ ਮੈਨੂੰ ਲੱਗਦਾ ਥੋੜ੍ਹੇ ਟਾਈਮ ਤੱਕ, ਪੰਜ ਮਿੰਟ ਤੱਕ ਆਊ ਜੂਗੇ ਥੱਲੇ, ਪੰਜ ਮਿੰਟ ਤੱਕ ਆ ਜਾਣਾ ਥੱਲੇ ਇਹਨਾਂ ਨੇ ਵੀ ਲੱਗਦਾ, ਕਿਉਂਕਿ ਹੁਣ ਨੀਵੇਂ ਜਿਹੇ ਹੋਣ ਲੱਗ ਪਏ ਨਾ। ਦੇਖ ਲਓ ਸਾਹਮਣੇ ਤੁਹਾਡੇ ਉੱਡਦੇ। ਤੇ ਆਹ ਵੀ ਕਬੂਤਰ ਉੱਡ ਗਿਆ ਲਓ ਜੀ। ਚਲੋ ਉਤਰਿਆ ਨੇ ਆ ਜਾਣਾ ਥੱਲੇ ਬਸ। ਦੇਖ ਲਓ ਜੀ, ਚੱਕੋ ਜੀ, ਆ ਵੀ ਆ ਹੀ ਗਏ ਥੱਲੇ ਬਸ ਹੁਣ। ਚੱਕੋ, ਆ ਵੀ ਉਤਰਿਆ ਜੀ। ਤੇ ਹੁਣ ਆਹ ਬੱਚੇ ਨੇ ਪਤਾ ਨਹੀਂ ਕਿੱਥੇ ਲੈਂਡਿੰਗ ਕਰਨੀ, ਮੇਰੇ ਹਿਸਾਬ ਨਾਲ ਤਾਂ ਆਸੇ ਪਾਸੇ ਉਤਰੂਗਾ। ਬਾਕੀ ਦੇਖੋ ਕੀ ਕਰਦਾ ਅੱਜ। ਬਸ ਹੁਣ ਤਾਂ ਨੀਵਾਂ ਹੀ ਹੋਣ ਤੇ ਆ ਜੀ ਘਰ ਤੇ, ਪਤਾ ਨਹੀਂ ਕਿੱਥੇ ਬਹਿਣਾ ਇਹਨੇ। ਆਹ ਦੇਖੋ ਜੀ, ਹਵਾ ਵੀ ਆ ਗਈ ਹੁਣ ਜ਼ਿਆਦਾ। ਆਇਆ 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 ਆਇਆ, ਕਬੂਤਰ ਉਡਾਉਣੇ ਪੈਣੇ ਮਾੜੇ ਜਿਹੇ ਇੱਧਰੋਂ। ਆਇਆ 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 ਆਇਆ, ਸ਼ਾਬਾਸ਼ ਆਇਆ। ਲੋ ਜੀ, ਛਤਰੀ ਤੇ ਉਤਰ ਗਿਆ ਬੱਚਾ ਜੀ ਆਪਣਾ ਨਾਲੇ ਅੱਜ। ਤੇ ਹੁਣ ਜੀ ਹੌਲੀ ਹੌਲੀ ਛਤਰੀ ਤੋਂ ਲਾਹ ਲਈਏ ਸਾਰੇ ਕਬੂਤਰ ਆਪਾਂ, ਉਹ ਮੌਸਮ ਵੀ ਜ਼ਿਆਦਾ ਖਰਾਬ ਹੋ ਗਿਆ, ਹਨੇਰੀ ਜਿਹੀ ਆ ਗਈ ਆ ਹੁਣ। ਤੇ ਖੁੱਡੇ 'ਚ ਪਹਿਲਾਂ ਵਾੜਦਾ ਜੀ ਇਹਨਾਂ ਨੂੰ ਸਾਰਿਆਂ ਨੂੰ ਲਾਤੇ ਆ, ਤੇ ਹਾਲੇ ਵੀ ਛਤਰੀ ਤੇ ਬੈਠਾ ਦੇਖ ਲਓ। ਆਪਣੇ ਸਾਰੇ ਕਬੂਤਰ ਖੁੱਡੇ ਵਿੱਚ ਆ ਗਏ ਆ। ਤੇ ਆਹ ਵਾਲੀ ਵੀਡੀਓ ਦਾ ਜੀ ਇੱਥੇ ਐਂਡ ਕਰਦੇ ਆ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਤੇ ਹੁਣ ਤੁਹਾਨੂੰ ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਵਿੱਚ।